ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਸਵਾਗਤ ਹੈ ਤੁਹਾਡਾ Dharminder Mukerian ਦੇ YouTube ਤੇ Facebook ਤੇ ਪੇਜ ਦੇ ਉੱਪਰ। ਕਾਫੀ ਸਾਥੀ ਜਿਹੜੇ ਸਾਡੇ ਨਾਲ ਨਵੇਂ ਜੁੜੇ ਹੈ, ਸਾਡਾ YouTube ਲਗਾਤਾਰ ਤੁਸੀਂ ਉਹਨੂੰ ਸਪੋਰਟ ਕਰ ਰਹੇ ਹੋ ਤੇ ਕਾਫੀ ਗਿਣਤੀ 'ਚ ਲੋਕ ਸਾਡੇ ਨਾਲ ਜੁੜ ਰਹੇ ਹੈ। Facebook ਤੇ ਵੀ ਮੈਂ ਅਪੀਲ ਕਰਦਾ ਵੀ ਇਹ ਸਾਰੀਆਂ ਜਿੰਨੀਆਂ ਵੀ ਵੀਡੀਓ ਕਲਿੱਪ ਹੈ ਹੋਰ ਲੋਕਾਂ ਨਾਲ ਸਾਂਝੀਆਂ ਕੀਤੀ ਜਾਣ। ਜਿਹੜੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਆਪਣੇ ਸੁਝਾਅ ਸਾਨੂੰ ਕਮੈਂਟ ਬਾਕਸਾਂ ਦੇ ਵਿੱਚ ਕਰਦੇ ਰਹੋ। ਮੈਂ ਗੱਲ ਕਰਨ ਲੱਗਾ ਪੰਜਾਬ ਦੇ ਵਿੱਚ, ਜੇ ਗੱਲ ਕਰ ਲਈਏ ਪੰਜਾਬ ਦੇ ਪੰਜ ਦਰਿਆਵਾਂ ਦੀ ਧਰਤੀ ਦੇ ਉੱਪਰ, ਪੰਜਾਬ ਦੇ ਉੱਪਰ ਰਹਿੰਦੇ ਹਾਂ ਅਸੀਂ, ਤੇ ਪੰਜਾਬ ਲਗਾਤਾਰ ਲੜਾਈਆਂ ਦਾ ਕੇਂਦਰ ਰਿਹਾ ਹੈ। ਭਾਰਤ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਹੈ, ਇਸ ਕਰਕੇ ਪੰਜਾਬ ਦਾ ਉਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕੀ ਰੋਲ ਹੋਏਗਾ ਇਹਦੇ ਉੱਪਰ ਗੱਲ ਕਰਨੀ ਜ਼ਰੂਰ ਬਣਦੀ ਹੈ। ਪਿਛਲੇ 10 ਸਾਲਾਂ ਤੋਂ BJP ਸਰਕਾਰ ਭਾਰਤ ਦੀ ਲੋਕ ਸਭਾ ਦੇ ਉੱਪਰ ਕਾਬਜ਼ ਹੈ ਕਹਿ ਲਈਏ, ਜਾਂ ਭਾਰਤ ਦੀ ਸੱਤਾ ਦੇ ਉੱਪਰ ਬੈਠੀ ਹੋਈ ਹੈ। ਤੇ 2014 ਤੋਂ ਸ਼ੁਰੂ ਹੋਇਆ ਇਹ ਦੌਰ ਅੱਜ 2024 ਦੇ ਵਿੱਚ ਖੜੇ ਆ ਤੇ ਇੱਕ ਇੱਕ ਕਰਕੇ ਮਾਰ ਜਿਹੜੀ ਮਾਰੀ ਹੈ ਉਹਨਾਂ ਮਾਰਾਂ ਦੇ ਵਿੱਚੋਂ ਲੋਕ ਹਾਲੇ ਤੱਕ ਉੱਭਰੇ ਨਹੀਂ ਹੈ। ਮੈਂ ਇਹ ਵੀਡੀਓ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰ ਰਿਹਾ ਵੀ ਕਿੱਦਾਂ ਤੁਹਾਨੂੰ ਥੋੜਾ ਜਿਹਾ ਚੇਤਾ ਕਰਾਇਆ ਜਾਵੇ ਵੀ ਕੀ ਕੀ ਵਾਪਰਿਆ ਹੈ, ਤੇ ਇਹ ਇੱਕ ਸੀਰੀਜ਼ ਤੁਹਾਡੇ ਨਾਲ ਚਲਾਣੀ ਸ਼ੁਰੂ ਕਰਨੀ ਹੈ ਜਿਹਦੇ ਵਿੱਚ ਅਸੀਂ ਲੜੇ ਹਾਂ ਲਗਾਤਾਰ ਉਹ ਨੀਤੀਆਂ ਦੇ ਵਿਰੁੱਧ ਜਿਹੜੀਆਂ ਨੀਤੀਆਂ ਲਗਾਤਾਰ ਸਰਕਾਰ ਨੇ, ਇਹ ਭਾਜਪਾ ਦੀ ਸਰਕਾਰ ਨੇ ਸਾਡੇ ਤੇ ਥੋਪੀਆਂ ਆ। ਸਾਨੂੰ ਤਾਂ ਲੜਨ ਦੀ ਲੋੜ ਹੀ ਨਹੀਂ ਸੀਗੀ, ਆਪਣੀਆਂ ਰੋਜੀ ਰੋਟੀ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਲਕੁਲ ਅਸੀਂ ਵਿਅਸਤ ਸੀਗੇ, ਪਰ ਸਰਕਾਰ ਅਜਿਹੀਆਂ ਪਾਲਿਸੀਆਂ ਲੈ ਕੇ ਆ ਰਹੀਆਂ ਜਿਹਦੇ ਨਾਲ ਉਹ ਸਰਕਾਰ ਜਿਹੜੀ ਇਹ ਮੌਕੇ ਦੀ ਕਹਿ ਲਈਏ ਵੀ ਜਿਹੜੀ ਨਰਿੰਦਰ modi ਦੀ ਸਰਕਾਰ ਹੈ, ਇਹ ਲਗਾਤਾਰ ਪਾਲਿਸੀਆਂ ਅਜਿਹੀਆਂ ਲੈਂਦੀਆਂ ਜਿਨ ਮਜ਼ਦੂਰਾਂ ਦੀ ਮਜ਼ਦੂਰੀ ਦੇ ਉੱਪਰ ਮਾਰ ਪੈ ਰਹੀ ਹੈ, ਮਹਿੰਗਾਈ ਲਗਾਤਾਰ ਵੱਧਦੀ ਚਲੀ ਗਈ ਹੈ। ਅੱਜ ਜਿਹੜਾ ਸਿਲੰਡਰ 400 ਰੁਪਏ ਦਾ ਮਿਲਦਾ ਉਹ ਹੁਣ 1200 ਦਾ ਮਿਲ ਰਿਹਾ ਹੈ। ਹੈਰਾਨਗੀ ਹੁੰਦੀ ਹੈ ਵੀ ਅੱਜ ਜਿਹੜੇ ਸਰਕਾਰ ਦੇ ਉਹ ਨੁਮਾਇੰਦੇ ਨਹੀਂ ਬੋਲਦੇ ਜਿਹੜੇ ਧਰਨਿਆਂ ਦੇ ਉੱਪਰ ਸਿਲੰਡਰ ਚੱਕ ਚੱਕ ਕੇ ਸੜਕਾਂ ਦੇ ਉੱਪਰ ਬੈਠਦੇ ਸੀਗੇ ਸਮ੍ਰਿਤੀ ਇਰਾਨੀ ਵਰਗੇ। ਅੱਗੇ ਗੱਲ ਕਰ ਲਈਏ ਰੁਜ਼ਗਾਰ ਦੀ, ਜਿਹੜੇ ਲੋਕ ਗਰੀਬੀ ਦੇ ਰੇਖਾ ਤੋਂ ਹੇਠਾਂ ਗੁਜ਼ਾਰਾ ਕਰਦੇ ਆ ਤੇ ਰੁਜ਼ਗਾਰ ਦਾ ਇੱਕ ਵੱਡਾ ਸਾਧਨ ਹੁੰਦਾ, ਬੜੇ ਔਖੇ ਹਾਲਾਤਾਂ ਦੇ ਵਿੱਚ ਮਾਪੇ ਪੜ੍ਹਾਉਂਦੇ ਆ ਤੇ ਰੁਜ਼ਗਾਰ ਦੇ ਉੱਪਰ ਸੱਟ ਲਗਾਤਾਰ ਮਾਰੀ ਹੈ। ਕਰੋਨਾ ਮਹਾਮਾਰੀ ਦਾ ਦਿਨ ਤੁਹਾਨੂੰ ਚੇਤਾ ਹੋਣਾ, ਇਹ ਤਸਵੀਰਾਂ ਤੁਸੀਂ ਦੇਖਦੇ ਹੀ ਹੋਣੇ ਆ ਵੀ ਕਿੱਦਾਂ ਦੀ ਹਾਲਤ ਹੋਈ ਕਰੋਨਾ ਦੇ ਵਿੱਚ, ਸਾਰਾ ਕੁਝ ਖੜਾ ਰਹਿ ਗਿਆ। ਤੇ ਜਿਹੜੇ ਲੋਕ ਮਜ਼ਦੂਰੀ ਕਰਨ ਦੇ ਲਈ ਹੋਰ ਸੂਬਿਆਂ ਦੇ ਵਿੱਚ ਬੈਠੇ ਸੀ, ਸ਼ਹਿਰਾਂ ਦੇ ਵਿੱਚ ਬੈਠੇ ਸੀ, ਉਹਨਾਂ ਨੂੰ ਹਜ਼ਾਰਾਂ ਕਿਲੋਮੀਟਰ ਪੈਦਲ ਚੱਲਣ ਦੇ ਲਈ ਮਜਬੂਰ ਕਰ ਦਿੱਤਾ ਇਸ ਸਰਕਾਰ ਨੇ, ਕੋਈ ਪ੍ਰਬੰਧ ਨਹੀਂ ਕੀਤਾ। ਡੰਗਰਾਂ ਵਾਲਾ ਵਤੀਰਾ ਜਿਹੜਾ ਹੈ ਕਰੋਨਾ ਮਹਾਮਾਰੀ ਦੇ ਵਿੱਚ ਲੋਕਾਂ ਦੇ ਨਾਲ ਹੋਇਆ। ਤੇ ਮੁਸਲਮਾਨ ਬਰਾਦਰੀ ਜਿਹੜੀ ਕਹਿ ਲਈਏ ਮੁਸਲਿਮ ਸਮੁਦਾਇ ਦੇ ਉੱਪਰ ਹਮਲਾ ਤਬਲੀਗੀ ਜਮਾਤ ਦੇ ਨਾਂ ਦੇ ਉੱਪਰ ਹੋਇਆ ਤੇ ਸਾਡੇ ਇਸ ਖੇਤਰ ਦੇ ਵਿੱਚ ਵੀ ਜਿਹੜਾ ਹੈ ਗੁੱਜਰ ਸਮੁਦਾਇ ਦੀ ਕੁੱਟਮਾਰ ਹੋਈ, ਉਹਨਾਂ ਦਾ ਜਿਹੜਾ ਆਰਥਿਕ ਤੌਰ ਤੇ ਬਹਿਸ਼ਕਾਰ ਕਰਤਾ, ਉਹਨਾਂ ਦਾ ਦੁੱਧ ਲੈਣਾ ਹੀ ਬੰਦ ਕਰ ਦਿੱਤਾ।
ਜਿਹਦੇ ਵਿਰੁੱਧ ਲਗਾਤਾਰ ਅਸੀਂ ਲੜੇ ਵੀ ਤੇ ਕਵਰੇਜ ਵੀ ਕੀਤੀ। ਇਹ ਗੱਲਾਂ ਚੇਤਾ ਰੱਖਣ ਦੀ ਲੋੜ ਹੈ। ਤੇ ਮੈਂ ਕਿਸਾਨੀ ਅੰਦੋਲਨ ਦਾ ਜੇ ਇੱਕ ਇੱਕ ਦਿਨ ਗੱਲ ਕਰ ਲਈਏ, ਸਾਨੂੰ ਪਤਾ ਅਸੀਂ ਪੂਰੇ ਪੰਜਾਬ 'ਚ ਜਾਂ ਆਪਣੇ ਇਸ ਖੇਤਰ ਦੇ ਵਿੱਚ, ਹੁਸ਼ਿਆਰਪੁਰ ਦੇ mukerian ਦੇ ਵਿੱਚ ਕਿੱਦਾਂ 1.5-2 ਸਾਲ ਸੜਕਾਂ ਤੇ ਬੈਠ ਕੇ ਖੇਤੀ ਦੇ ਤਿੰਨੇ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ ਲੱਗੇ ਰਹੇ। ਇੱਕ ਇੱਕ ਕਰਕੇ ਸਾਡੇ ਤੇ ਹਮਲਾ ਹੁੰਦਾ ਰਿਹਾ, ਅਸੀਂ ਉਸ ਹਮਲੇ ਦਾ ਇੱਕ ਇੱਕ ਕਰਕੇ ਜਵਾਬ ਦਿੰਦੇ ਰਹੇ। ਪਰ ਬੜਾ ਔਖਾ ਹੁੰਦਾ ਹੈ 1.5-2 ਸਾਲ ਲਗਾਤਾਰ ਇਹਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ ਲੜਨਾ ਤੇ ਫਿਰ ਉਹ ਰੱਦ ਕਰਾ ਕੇ ਘਰ ਮੁੜਨਾ, ਤੇ ਜਦੋਂ ਨੂੰ ਘਰ ਮੁੜੇ ਉਦੋਂ ਨੂੰ ਕੋਈ ਆਪਣਾ ਸਿਲਸਿਲਾ ਹੀ ਸਾਰਾ, ਚਾਹੇ ਰੁਜ਼ਗਾਰ ਦਾ ਕਹਿ ਲਈਏ, ਚਾਹੇ ਕਾਰੋਬਾਰ ਦਾ ਕਹਿ ਲਈਏ, ਚਾਹੇ ਖੇਤੀਬਾੜੀ ਦਾ, ਉਹ ਸਾਰਾ ਟੁੱਟਿਆ ਹੋਇਆ ਸੀਗਾ। ਉਹ 1.5-2 ਸਾਲਾਂ ਦਾ ਜਿਹੜਾ ਸਫ਼ਰ ਹੈ ਕਹਿ ਲਈਏ ਵੀ ਉਹ ਇੰਨਾ ਕੁ ਜ਼ਿਆਦਾ ਮੁਸ਼ਕਲ ਸੀਗਾ ਉਸ ਸਫ਼ਰ ਦਾ। ਅੱਜ ਇੱਕ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਅੱਜ ਦੇ ਦੌਰ ਦੇ ਵਿੱਚ ਕਿਉਂਕਿ ਚੋਣਾਂ ਆ ਗਈਆਂ, modi ਦੁਬਾਰਾ ਤੋਂ ਨਵੇਂ ਨਵੇਂ ਲੱਛੇਦਾਰ ਭਾਸ਼ਣ, ਲੱਛੇਦਾਰ ਚੀਜ਼ਾਂ ਉਹ ਲੈ ਕੇ ਲੋਕ ਲੁਭਾਣੇ ਜਿਹੜੇ ਨਾਅਰੇ ਦੇ ਰਿਹਾ ਲਗਾਤਾਰ, ਤੇ ਉਹ ਇਹ ਕਹਿ ਰਿਹਾ ਵੀ ਕਿਸਾਨਾਂ ਦੇ ਡੰਗਰ ਲੈ ਲੈਣੇ ਆ, ਹੈਂ। ਮਤਲਬ ਗੱਲ ਇਹ ਕਹਿ ਲਈਏ ਵੀ ਜਿਹੜੇ ਕਾਨੂੰਨ modi ਸਾਹਿਬ ਤੁਸੀਂ ਲੈ ਕੇ ਆਏ ਸੀਗੇ, ਉਹਨਾਂ ਨਾਲ ਕਿਹੜਾ ਸਾਡੇ ਤੇ ਫੁੱਲ ਵਰਨੇ ਸੀਗੇ? ਅਦਾਨੀਆਂ ਨੂੰ, ਅੰਬਾਨੀਆਂ ਨੂੰ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਡੀਆਂ ਜ਼ਮੀਨਾਂ ਦੇਣ ਦਾ ਹੀ ਤਾਂ ਸੌਦਾ ਸੀਗਾ। ਸਾਡੀਆਂ ਮੰਡੀਆਂ ਜਿਹੜੀਆਂ ਅਸੀਂ ਬਣਾਈਆਂ ਉਹ ਤਬਾਹ ਕਰਨ ਦਾ ਸੌਦਾ ਹੀ ਸੀਗਾ। ਇੱਦਾਂ ਥੋੜ੍ਹੀ ਵੱਡੇ ਵੱਡੇ ਸੈਲੋ ਤੁਸੀਂ ਮੋਗੇ ਦੇ, ਡਿਬਰੂਗੜ੍ਹ ਜਾਂ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਬਣਾਤੇ, ਕਿਉਂਕਿ ਤੁਸੀਂ ਜਿਹੜੀ ਸਕੀਰੀ ਨਿਭਾਉਣੀ ਆ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨਾਲ, ਉਹ ਸਕੀਰੀ ਦਾ ਨਤੀਜਾ ਹੈ। ਲੋਕਾਂ ਦੇ ਨਾਲ ਹੈ ਵੀ ਹੁਣ ਤੁਸੀਂ ਕੀ ਕਰਨਾ ਚਾਹੁੰਦੇ ਹੋ? ਕੀ ਦੁਬਾਰਾ ਤੋਂ ਟੋਲ ਪਲਾਜ਼ਿਆਂ ਦੇ ਉੱਪਰ, ਸੜਕਾਂ ਦੇ ਉੱਪਰ, ਦਿੱਲੀ ਦੇ ਬਾਰਡਰਾਂ ਤੇ ਲਗਾਤਾਰ ਬੈਠਣਾ ਚਾਹੁੰਦੇ ਹੋ ਕਿ ਜਾਂ ਇਹ ਜਿਹੇ modi ਦੀ ਸਰਕਾਰ ਨੂੰ ਜਿਹੜਾ ਹੈ ਤੁਰਦਾ ਕਰੋਗੇ? ਇਹ ਮੌਕਾ ਹੈ। ਪੰਜਾਬ ਦੇ ਵਿੱਚ ਥਾਂ ਥਾਂ ਜਿਹੜਾ ਹੈ BJP ਦੇ ਲੀਡਰਾਂ ਦਾ ਘਿਰਾਵ ਹੋ ਰਿਹਾ ਹੈ। ਬੇਸ਼ਰਮ ਜਿੰਨੇ ਆ ਫਿਰ ਦੁਬਾਰਾ ਤੋਂ ਜਾਂਦੇ ਆ। ਜਦ ਕਹਿ ਤਾ ਵੀ ਸਾਨੂੰ ਨਹੀਂ ਚਾਹੀਦੀ ਤੁਹਾਡੀ ਸਰਕਾਰ, ਤੁਸੀਂ ਲੈ ਕੇ ਕੀ ਆਏ ਹੋ? ਅਗਨੀਵੀਰ ਯੋਜਨਾ ਦੇ ਨਾਲ ਜਿਹੜਾ ਨੌਜਵਾਨ ਸਾਡੇ, ਤੁਸੀਂ ਮੈਂ ਗੱਲ ਕਹਿ ਲਾਂ ਕਿ ਸਾਡਾ ਕੰਢੀ ਦਾ ਇਲਾਕਾ ਹੈ, ਕਿੰਨੀ ਜ਼ਿਆਦਾ ਵੱਡੀ ਗਿਣਤੀ 'ਚ ਸੜਕਾਂ ਦੇ ਉੱਪਰ ਦੌੜ ਲਾਉਂਦੇ ਨੌਜਵਾਨ ਮਿਲਦੇ ਸੀਗੇ, ਗਰਾਊਂਡਾਂ ਦੇ ਵਿੱਚ ਖੇਡਦੇ ਨੌਜਵਾਨ ਮਿਲਦੇ ਸੀਗੇ। ਅੱਜ ਗਰਾਊਂਡ ਸਾਡੇ ਸੁੰਨੇ ਹੋ ਗਏ ਆ, ਅੱਜ ਸੜਕਾਂ ਸੁੰਨੀਆਂ ਹੋ ਗਈਆਂ ਜਿਨ੍ਹਾਂ ਤੇ ਸਵੇਰੇ ਸ਼ਾਮ ਨੌਜਵਾਨ ਫੌਜ ਦੀ ਭਰਤੀ ਦੇ ਲਈ ਤਿਆਰੀ ਕਰਦੇ ਸੀਗੇ। ਅਗਨੀਵੀਰ ਯੋਜਨਾ ਲਾਗੂ ਹੋਣ ਤੋਂ ਬਾਅਦ ਸਾਡੇ ਹੁਸ਼ਿਆਰਪੁਰ ਦੇ ਪਾਸਪੋਰਟ ਸੇਵਾ ਕੇਂਦਰ ਦੇ ਵਿੱਚ 3-3, 5-5, 6-6 ਮਹੀਨੇ ਲੇਟ ਪਾਸਪੋਰਟਾਂ ਦੀ ਅਪਾਇੰਟਮੈਂਟਾਂ ਹੋ ਗਈਆਂ, ਕਿਉਂਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਨੌਜਵਾਨਾਂ ਨੇ ਪਾਸਪੋਰਟ ਬਣਾਏ ਤਾਂ ਕਿ ਹੁਣ ਇੱਥੇ ਤਾਂ ਕੋਈ ਰਹਿ ਹੀ ਨਹੀਂ ਗਿਆ, ਹੁਣ ਵਿਦੇਸ਼ਾਂ ਨੂੰ ਜਾਣਾ ਹੈ। ਇੱਦਾਂ ਦੀ ਹਾਲਤ ਹੋ ਗਈ ਹੈ ਇੱਥੇ। ਇਹ ਗੱਲਾਂ ਹੁਣ ਤੁਹਾਡੇ ਨਾਲ ਹੈ ਨੌਜਵਾਨ ਸਾਥੀਓ, ਇਹ ਤੁਹਾਡੇ ਨਾਲ ਹੈ, ਕਿਸਾਨਾਂ ਨਾਲ, ਇਹ ਮੁਲਾਜ਼ਮਾਂ ਨਾਲ। ਮੁਲਾਜ਼ਮਾਂ ਤੇ ਕਿਹੜੀ ਘੱਟ ਮਾਰ ਮਾਰੀ ਹੈ? 2004 ਤੋਂ ਬਾਅਦ ਪੈਨਸ਼ਨ ਬੰਦ ਹੈ, ਧਰਨੇ ਮੁਜ਼ਾਹਰੇ ਮੰਗ ਪੱਤਰ ਚੱਲਦੇ ਹੈ, ਚੋਣਾਂ ਦੇ ਦੌਰਾਨ ਬੜੀਆਂ ਆਸਾਂ ਹੁੰਦੀਆਂ ਮੁਲਾਜ਼ਮਾਂ ਨੂੰ ਵੀ ਹਾਂ ਜੀ ਇਹ ਸਰਕਾਰ ਚੁਣਾਂਗੇ, ਇਹ ਸਾਨੂੰ ਦੇਵੇਗੀ, ਪਰ ਨਿਕਲਦਾ ਉੱਦਾਂ ਹੀ ਹੈ। ਇੱਦਾਂ ਹੀ ਆਮ ਆਦਮੀ ਪਾਰਟੀ ਦੀ ਹੈ। ਉਹ ਦਿਨ ਮੈਨੂੰ ਚੇਤਾ ਆ ਰਿਹਾ ਜਿਸ ਦਿਨ ਭਗਵੰਤ ਮਾਨ ਸੈਕਟਰੀਏਟ ਚੰਡੀਗੜ੍ਹ ਗਿਆ ਤੇ ਫੁੱਲਾਂ ਦੀ ਵਰਖਾ ਹੋ ਗਈ, ਤੇ ਅੱਜ ਉਹੀ ਸਕੱਤਰੇਤ ਦੇ ਜਿਹੜੇ ਹੈ ਮੁਲਾਜ਼ਮ ਉਹਨੂੰ ਗਾਲਾਂ ਕੱਢਦੇ ਆ।
ਕਿਉਂ? ਕਿਉਂਕਿ ਸਰਕਾਰਾਂ ਲਗਾਤਾਰ ਪਾਲਿਸੀਆਂ ਉੱਦਾਂ ਦੀਆਂ ਬਣਾ ਰਹੀਆਂ। ਚਲੋ, ਇਸ ਵਕਤ ਮੌਕਾ ਜਿਹੜਾ ਇਹ ਹੈ, ਦੋ ਗੱਲਾਂ ਦੇ ਨਾਲ ਤੁਹਾਡੇ ਨਾਲ ਹੈ ਵੀ ਜਿਹੜਾ ਅਸੀਂ ਲਗਾਤਾਰ ਲੜੇ ਆ ਕਿਸਾਨੀ ਬਿੱਲਾਂ ਨੂੰ ਲੈ ਕੇ, ਕਰੋਨਾ ਮਹਾਮਾਰੀ ਦਾ ਦੌਰ ਅਸੀਂ ਹੰਢਾਇਆ ਹੈ, GST ਸਾਡੇ ਤੇ ਲਾਗੂ ਕਰਤੀ, ਛੋਟਾ ਵਪਾਰੀ ਤਬਾਹ ਕਰ ਦਿੱਤਾ, ਛੋਟੀ ਦੁਕਾਨਦਾਰੀ ਤਬਾਹ ਹੋ ਗਈ, ਮਹਿੰਗਾਈ ਇੰਨੀ ਕੁ ਜ਼ਿਆਦਾ ਵੱਧ ਗਈ ਹੈ, ਹੁਣ ਆਮ ਗਰੀਬ ਬੰਦੇ ਦੇ ਪਹੁੰਚ ਤੋਂ ਬਾਹਰ ਹੋ ਗਈ ਹਰ ਇੱਕ ਚੀਜ਼ਾਂ। ਅਜਿਹੇ ਦੌਰ ਦੇ ਵਿੱਚ ਸਾਨੂੰ ਇਹ ਦੇਖਣਾ ਚਾਹੀਦਾ ਵੀ ਇਹਨਾਂ ਚੋਣਾਂ ਦੇ ਵਿੱਚ BJP ਦਾ ਇੱਕ ਬੰਦਾ ਨਹੀਂ ਜਿੱਤਣਾ ਚਾਹੀਦਾ। ਜਿੱਥੇ ਤੱਕ ਅਸੀਂ ਜਾਂਦੇ ਰਹੇ ਹਾਂ, ਚਾਹੇ ਉਹ ਹਰਿਆਣਾ ਹੈ, ਚਾਹੇ ਹਿਮਾਚਲ ਹੈ, ਹਿਮਾਚਲ ਦੇ ਵਿੱਚ ਮੰਡੀਆਂ ਖੁਲ੍ਹਾਉਣ ਦੇ ਲਈ ਅਸੀਂ ਲੜੇ ਹਾਂ ਜਦੋਂ ਇੱਥੇ ਹਿਮਾਚਲ ਦੇ ਵਿੱਚ ਭਾਜਪਾ ਦੀ ਸਰਕਾਰ ਸੀਗੀ। ਕੋਈ ਫਿਕਰ ਨਹੀਂ ਸਰਕਾਰ ਨੂੰ ਵੀ ਅਨਾਜ ਹਿਮਾਚਲ ਦੇ ਵਿੱਚ ਪੈਦਾ ਹੋ ਰਿਹਾ, ਹਿਮਾਚਲ ਨੂੰ ਮੰਡੀ ਚਾਹੀਦੀ ਹੈ। ਲੋਕ ਲੜੇ ਤੇ ਅਸੀਂ ਮੰਡੀਆਂ ਖੁਲ੍ਹਾਈਆਂ ਆ। ਇਹਨਾਂ ਚੋਣਾਂ ਦੇ ਵਿੱਚ ਦੇਖਣਾ ਚਾਹੀਦਾ ਭਾਜਪਾ ਦਾ ਇੱਕ ਵੀ ਨੁਮਾਇੰਦਾ ਨਹੀਂ ਜਿੱਤਣਾ ਚਾਹੀਦਾ, ਜਿੱਥੇ ਤੱਕ ਸਾਡੀ ਕਿਸਾਨੀ ਦੀ ਲੜਾਈ ਰਹੀ ਹੈ। ਤੇ ਇਹ ਬੜਾ ਸੌਖਾ ਹੀ ਹੈ ਨਾ, ਵੋਟ ਕਰਨੀ ਹੈ, ਕਿਸੇ ਨਾਲ ਕੋਈ ਰੌਲਾ ਨਹੀਂ, ਪਰ ਅਸੀਂ ਆਪਣੇ ਪਰਿਵਾਰ ਦੀ ਇੱਕ ਇੱਕ ਵੋਟ ਦੀ ਕੋਸ਼ਿਸ਼ ਕਰੀਏ ਵੀ BJP ਦੇ ਖਿਲਾਫ ਵੋਟ ਜਾਏ ਤੇ ਭਵਿੱਖ ਦੇ ਵੱਲ ਨੂੰ ਜਾਏ ਵੀ ਕਿਹੜੇ ਮੈਨੀਫੈਸਟੋ ਜਾਂ ਕਿਹੜੀ ਗੱਲਾਂ ਸਾਡੇ ਹੱਕ ਦੇ ਵਿੱਚ ਜੀ, ਕਿਹੜੀ ਪਾਰਟੀ ਕਿਹੜੀ ਧਿਰ ਲੈ ਕੇ ਆ ਰਹੀ ਹੈ, ਉਹਦੇ ਹੱਕ ਦੇ ਵਿੱਚ ਜਾਏ, ਤਾਂ ਕਿ ਜਿਹੜਾ ਨਵਾਂ ਆ। ਮੈਂ ਤੁਹਾਡੇ ਨਾਲ ਇਹ ਅੱਜ ਪਹਿਲੀ ਵੀਡੀਓ ਇੱਕ ਸਾਂਝੀ ਕਰ ਰਿਹਾ ਹਾਂ ਆਪਣੇ YouTube ਦੇ ਤੇ Facebook ਦੇ ਪੇਜ ਦੇ ਉੱਪਰ Dharminder Mukerian। ਅਪੀਲ ਕਰਦੇ ਹਾਂ ਵੀ ਇਹਨੂੰ ਜ਼ਿਆਦਾ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਤੁਸੀਂ ਲਗਾਤਾਰ ਸਾਡੀ ਵੀਡੀਓਜ਼ ਦੇਖੋਗੇ ਨਹੀਂ ਤੇ ਅਸੀਂ ਕਿੱਦਾਂ ਅਗਲੀ ਗੱਲ ਪਹੁੰਚਾ ਸਕਦੇ ਹਾਂ। ਜਿੱਥੇ ਅਸੀਂ ਸੜਕਾਂ ਤੇ ਲੜਦੇ ਹਾਂ, ਪਿੰਡਾਂ ਦੇ ਵਿੱਚ, ਕਸਬਿਆਂ 'ਚ, ਚਾਹੇ ਅੱਡ ਅੱਡ ਮੰਗਾਂ ਦੇ ਲਈ ਲੜਦੇ ਹਾਂ, ਲੋਕ ਗਰੀਬੜੇ ਲੋਕਾਂ ਦੀ ਮਦਦ ਕਰਨ ਦੇ ਲਈ ਉਹਨਾਂ ਨੂੰ ਇਕੱਠੇ ਕਰਦੇ ਹਾਂ ਤੇ ਸਰਕਾਰ ਤੋਂ ਪਾਲਿਸੀਆਂ ਬਣਾਉਂਦੇ ਹਾਂ ਵੀ ਇਹਨਾਂ ਦੇ ਲਈ ਕਾਨੂੰਨ ਬਣਾ ਕੇ ਲਿਆਓ। ਉੱਥੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਵੀ ਇਹ ਤੁਹਾਡੇ ਤੱਕ ਗੱਲਾਂ ਪੁੱਜਣ, ਇਹ ਵੀ ਇੱਕ ਪ੍ਰਚਾਰ ਦਾ ਸਾਧਨ ਹੈ। ਤੇ ਇਹ ਤਾਂ ਹੀ ਹੋ ਸਕਦਾ ਤੁਸੀਂ ਸਾਡੇ ਇਹਨਾਂ ਸੋਸ਼ਲ ਮੀਡੀਆ ਦੇ ਅਕਾਊਂਟਾਂ ਨੂੰ ਸ਼ੇਅਰ ਕਰੋ, ਪੇਜ ਨੂੰ ਲਾਈਕ ਕਰੋ, ਫੇਸਬੁੱਕ ਦੇ ਉੱਪਰ, YouTube ਦੇ ਉੱਪਰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜਾ ਅਸੀਂ ਲਗਾਤਾਰ ਗੱਲਾਂ ਇਹ ਵਧਾ ਸਕੀਏ। ਤੇ ਇਹ ਅਸੀਂ ਸੀਰੀਜ਼ ਇੱਕ ਸ਼ੁਰੂ ਕਰਨੀ ਹੈ, ਕਿਉਂਕਿ 2014 ਤੋਂ ਲੈ ਕੇ ਅਜਿਹੇ ਅਜਿਹੇ ਹਮਲੇ ਚੱਲੇ, ਤਾਂ ਮੇਰੀ ਕੋਸ਼ਿਸ਼ ਹੈ ਵੀ ਮੈਂ ਤੁਹਾਡੇ ਜਿੰਨੇ ਕੁ ਸਾਡੇ ਨਾਲ ਜੁੜੇ ਹੋਏ ਲੋਕ ਹੈ, ਸਾਡੇ ਇਸ ਖੇਤਰ ਦੇ ਆ, ਉਹਨਾਂ ਨਾਲ ਗੱਲਾਂ ਸਾਂਝੀਆਂ ਹੋਣ ਵੀ ਇੱਦਾਂ ਦਾ ਮੁਸ਼ਕਲ ਦੌਰ 10 ਸਾਲਾਂ ਦਾ ਅਸੀਂ ਬਿਤਾਇਆ ਹੈ। ਉਸ ਮੁਸ਼ਕਲ ਦੌਰ ਦਾ ਇੱਕ ਹੱਲ ਹੈ ਇਹਨਾਂ 2024 ਦੀ ਚੋਣਾਂ ਦੇ ਵਿੱਚ ਭਾਜਪਾ ਨੂੰ ਹਰ ਹਾਲਤ ਦੇ ਵਿੱਚ ਹਰਾਇਆ ਜਾਵੇ, ਤਾਂ ਕਿ ਥੋੜ੍ਹਾ ਜਿਹਾ ਮਾਹੌਲ ਜਿਹੜਾ ਸੁਖੱਲਾ ਹੋ ਸਕੇ। ਇਹ ਤਾਂ ਮੈਂ ਕਹਿੰਦਾ ਵੀ ਹੋਰ ਕੋਈ ਸਰਕਾਰ ਆ ਗਈ ਇੰਨੀ ਜ਼ਿਆਦਾ ਰਾਹਤ ਨਹੀਂ ਮਿਲਣੀ, ਪਰ ਜਿੱਦਾਂ ਦਾ ਫਿਰਕੂ ਬੀਜ ਇਸ ਪਾਰਟੀ ਨੇ ਬੀਜਿਆ ਹੈ, ਸਰਕਾਰ ਨੇ ਬੀਜਿਆ ਹੈ, ਭਾਈ ਭਾਈ ਨੂੰ ਰਲਾ ਦਿੱਤਾ ਹੈ। ਭਾਰਤ ਅੱਡ ਅੱਡ ਗੁਲਦਸਤਿਆਂ ਦਾ, ਅੱਡ ਅੱਡ ਰੰਗਾਂ ਦੇ ਫੁੱਲਾਂ ਦਾ ਇੱਕ ਗੁਲਦਸਤਾ ਹੈ ਤੇ ਉਹਨਾਂ ਫੁੱਲਾਂ ਨੂੰ ਖੰਡਾਉਣ ਦਾ ਪੂਰਾ ਜ਼ੋਰ ਲਾਇਆ ਹੋਇਆ ਤੇ ਖੰਡਾ ਕੇ ਆਪਣੀ ਰਾਜਨੀਤੀ ਜਿਹੜੀ ਦੇਣ ਦਾ ਫੋਕਸ ਲੱਗਾ ਹੋਇਆ, ਜ਼ੋਰ ਲੱਗਾ ਹੋਇਆ ਸਰਕਾਰ ਦਾ। ਇਸ ਕਰਕੇ ਅਸੀਂ ਲਗਾਤਾਰ ਅਪੀਲ ਕਰਦੇ ਹਾਂ ਵੀ ਇਹ 2024 ਦੀਆਂ ਚੋਣਾਂ ਦੇ ਵਿੱਚ ਜਿੱਥੇ ਭਾਜਪਾ ਨੂੰ ਹਰਾਇਆ ਜਾਵੇ, ਉੱਥੇ ਕੋਈ ਵੀ ਪੋਲੀਟੀਕਲ ਰੈਲੀ ਹੈ ਪੰਜਾਬ ਦੇ ਵਿੱਚ, ਹਿਮਾਚਲ 'ਚ, ਹਰਿਆਣੇ 'ਚ, ਜਿੱਥੇ ਜਿੱਥੇ ਤੱਕ ਅਸੀਂ ਲਗਾਤਾਰ ਸਾਡੇ ਜਥੇਬੰਦੀਆਂ, ਸਾਡੇ ਲੋਕ ਜਿਹੜੇ ਕਿਰਤੀ ਵਰਗ ਕੰਮ ਕਰਦੇ ਆ, ਉਹ ਨਾ ਇਹਨਾਂ ਦੀਆਂ ਰੈਲੀਆਂ ਹੋਣ ਦੇਣ ਤੇ ਵਿਰੋਧ ਕਰਨ ਤੇ ਜਿੱਥੋਂ ਤੱਕ ਹੋ ਸਕਦਾ ਹੈ। ਕੁਝ ਕੁ ਦਿਨ ਹੀ ਤਾਂ ਹੈ, ਅੱਜ 16 ਤਰੀਕ ਹੋ ਗਈ ਹੈ ਤੇ ਕੁਝ ਦਿਨਾਂ ਨੂੰ ਵੋਟਾਂ ਹੋ ਜਾਣੀਆਂ ਹੈ ਤੇ ਅਸੀਂ ਕੈਂਪੇਨ ਜਿੰਨੀ ਜ਼ਿਆਦਾ ਚਾਹੇ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ, ਚਾਹੇ ਗਰਾਊਂਡ 'ਚ ਛੋਟੀ ਛੋਟੀ ਮੀਟਿੰਗਾਂ ਕਰਕੇ ਹੋ ਸਕਣ, ਉਹ ਕੀਤੀਆਂ ਜਾਣ, ਤਾਂ ਕਿ ਜਿਹੜਾ ਹੈ ਭਾਜਪਾ ਨੂੰ ਇੱਕ ਤਕੜੀ ਜਿਹੜੀ ਆ ਹਾਰ ਮਿਲੇ ਤੇ ਪਤਾ ਲੱਗੇ ਵੀ ਲੋਕਾਂ ਦੇ ਲਈ ਇਹ ਲੋਕਤੰਤਰ ਹੈ ਭਾਰਤ ਦਾ, ਭਾਰਤ ਦੀ ਲੋਕਾਂ ਦੇ ਨਾਲ ਬਣਿਆ ਹੋਇਆ ਇਹ ਭਾਰਤ ਹੈ ਤੇ ਭਾਰਤ ਦੇ ਲੋਕਾਂ ਦੇ ਲਈ ਕਾਨੂੰਨ ਬਣਾਉਣੇ, ਉਹਨਾਂ ਦੇ ਲਈ ਕੰਮ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਪਰ ਜੇ ਕੁਝ ਕੁ ਕਾਰਪੋਰੇਟ ਘਰਾਣਿਆਂ ਦੇ ਲਈ ਇਹ ਖੜੇ ਹੋਣਗੇ ਤੇ ਲੋਕ ਸੱਤਾ ਦੀ ਕੁਰਸੀਆਂ ਉਖਾੜ ਕੇ ਸੁੱਟ ਦੇਣਗੇ ਇਦਾਂ ਦੀ ਸਿਆਸੀ ਲੀਡਰਾਂ ਦੀਆਂ। ਇਹਦੇ ਨਾਲ ਹੀ ਮੈਂ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦਾ ਹਾਂ ਤੇ ਜਲਦੀ ਤੁਹਾਡੇ ਨਾਲ ਹੋਰ ਵੀਡੀਓਜ਼ ਅਸੀਂ ਸਾਂਝੀਆਂ ਕਰਾਂਗੇ ਤੇ ਮੈਂ ਅਪੀਲ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ।
ਕਿਸਾਨ ਮਜ਼ਦੂਰ ਏਕਤਾ! ਵਾਹਿਗੁਰੂ ਰਹਿਮਤ ਕਰੋ! ਵਾਹਿਗੁਰੂ ਰਹਿਮਤ ਕਰੋ! ਵਾਹਿਗੁਰੂ ਰਹਿਮਤ ਕਰੋ! ਨੌਜਵਾਨ ਏਕਤਾ ਜ਼ਿੰਦਾਬਾਦ! ਨੌਜਵਾਨ ਏਕਤਾ ਜ਼ਿੰਦਾਬਾਦ! ਸਾਡੇ ਭਰਾਵਾਂ ਦਾ ਏਕਤਾ ਜ਼ਿੰਦਾਬਾਦ! ਸਾਡੀਆਂ ਮਾਵਾਂ ਦਾ ਏਕਤਾ ਜ਼ਿੰਦਾਬਾਦ! ਆ ਜ਼ਿੰਦਾਬਾਦ ਹੈ ਜੀ। ਮੁਰਦਾਬਾਦ!